ਤੇ ਲਵ ਮੈਰਿਜ ਤੋਂ ਨਾਰਾਜ਼ ਇੱਕ ਸਹੁਰੇ ਵੱਲੋਂ ਆਪਣੀ ਹੀ ਨੂੰਹ ਦਾ ਕਤਲ ਕਰ ਦਿੱਤਾ ਗਿਆ ਹੈ। ਸਹੁਰੇ ਨੇ ਗਲਾ ਘੁੱਟ ਕੇ ਆਪਣੀ ਨੂੰਹ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦਰਅਸਲ ਅੱਠ ਮਹੀਨੇ ਪਹਿਲਾਂ ਮੁਲਜ਼ਮ ਵਿਅਕਤੀ ਦੇ ਬੇਟੇ ਅਤੇ ਮ੍ਰਿਤਕਾ ਦੇ ਵਿਚਾਲੇ ਲਵ ਮੈਰਿਜ ਹੋਈ ਸੀ, ਜਿਸ ਤੋਂ ਕਿ ਸਹੁਰਾ ਪਰਿਵਾਰ ਨਾਰਾਜ਼ ਚੱਲ ਰਿਹਾ ਸੀ ਅਤੇ ਬੀਤੇ ਕੱਲ ਸਹੁਰਾ ਪਰਿਵਾਰ ਵੱਲੋਂ ਨਵੀਂ ਵਿਆਹੀ ਇਸ ਨੂੰਹ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਗਿਆ ਹੈ। ਮੁਲਜ਼ਮ ਸਹੁਰਾ ਆਪਣੇ ਪੁੱਤਰ ਵੱਲੋਂ ਮ੍ਰਿਤਕਾ ਨਾਲ ਕਰਵਾਈ ਗਈ ਲਵ ਮੈਰਿਜ ਤੋਂ ਨਾਰਾਜ਼ ਸੀ। ਤਾਂ ਅੰਮ੍ਰਿਤਸਰ ਦੇ ਪਿੰਡ ਪੰਡੌਰੀ ਵੜੈਚ 'ਚ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ, ਜਿੱਥੇ ਕਿ ਆਪਣੇ ਪੁੱਤਰ ਦੀ ਲਵ ਮੈਰਿਜ ਤੋਂ ਨਾਰਾਜ਼ ਸਹੁਰੇ ਨੇ ਆਪਣੀ ਨੂੰਹ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਹੈ। ਮ੍ਰਿਤਕਾ ਦੀ ਪਹਿਚਾਣ ਰਾਜਵਿੰਦਰ ਕੌਰ ਵਜੋਂ ਹੋਈ ਹੈ। ਮ੍ਰਿਤਕ ਵਿਆਹੁਤਾ ਦੇ ਜੀਜੇ ਗੁਰਪ੍ਰੀਤ ਸਿੰਘ ਵਾਸੀ ਪਿੰਡ ਕਾਲਾ ਨੰਗਲ ਨੇ ਦੱਸਿਆ ਹੈ ਕਿ ਉਸ ਦੀ ਸਾਲੀ ਰਾਜਵਿੰਦਰ ਕੌਰ ਦਾ ਪਿੰਡ ਪੰਡੌਰੀ ਵੜੈਚ ਦੇ ਗੋਰਾ ਨਾਮ ਦੇ ਨੌਜਵਾਨ ਨਾਲ ਅੱਠ ਮਹੀਨੇ ਪਹਿਲਾਂ ਪ੍ਰੇਮ ਵਿਆਹ ਹੋਇਆ ਸੀ। ਰਾਜਵਿੰਦਰ ਦਾ ਸਹੁਰਾ ਵਿਆਹ ਤੋਂ ਕਾਫੀ ਨਾਰਾਜ਼ ਸੀ। ਉਹ ਅਕਸਰ ਉਸ ਨਾਲ ਲੜਦਾ ਝਗੜਦਾ ਰਹਿੰਦਾ ਸੀ। ਵਿਆਹ ਤੋਂ ਕੁਝ ਸਮਾਂ ਬਾਅਦ ਹੀ ਰਾਜਵਿੰਦਰ ਕੌਰ ਦਾ ਪਤੀ ਗੋਰਾ ਦੁਬਈ ਚਲਿਆ ਗਿਆ ਅਤੇ ਰਾਜਵਿੰਦਰ ਦਾ ਸਹੁਰਾ ਉਸ ਨੂੰ ਤੰਗ ਪਰੇਸ਼ਾਨ ਕਰਨ ਲੱਗਿਆ। ਉਹਨਾਂ ਦਾ ਅਕਸਰ ਝਗੜਾ ਹੁੰਦਾ ਰਹਿੰਦਾ ਸੀ ਅਤੇ ਉਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਸੀ।
ਮੈਂ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰਪ੍ਰੀਤ ਸਿੰਘ ਸਰ। ਮੈਂ ਪਿੰਡ ਕਾਲੇ ਨੰਗਲ ਤੋਂ ਰਹਿਣ ਵਾਲਾ, ਬਟਾਲੇ ਸ਼ਹਿਰ ਦਾ।
ਹਾਂਜੀ।
ਤੇ ਇੱਥੇ ਕਿਰਾਏ ਤੇ ਰਹਿਣਾ ਸਰ ਪੰਡੋਰੀ।
ਹੂੰ। ਤਾਂ ਕੁੜੀ ਦੇ ਵੀ ਪਰਿਵਾਰ ਚੋਂ ਕੀ ਲੱਗਦੇ ਨੇ?
ਮੈਂ ਪਰਿਵਾਰ ਚ ਇਹਦਾ ਸਰ ਮੈਂ ਭਾਈਆ ਲੱਗਦਾ, ਜਦੋਂ ਉਹਦਾ ਕਹਿੰਦੀ ਮੈਨੂੰ ਭਰਾ ਹੀ ਆ।
ਅੱਛਾ ਜੀ, ਤੇ ਕੀ ਹੈ ਤੁਹਾਡੀ ਭੈਣ ਨਾਲ?
ਸਾਡੀ ਭੈਣ ਨਾਲ ਸਰ ਇਹ ਹੋਇਆ ਵਾ ਕਿ ਇਹਨੂੰ ਲਵ ਮੈਰਿਜ ਹੋਈ ਸੀ ਸਰ, ਤੇ ਘਰ ਦੇ ਉਹਦੇ ਮੰਨਦੇ ਨਹੀਂ ਸੀ, ਤੇ ਬਾਅਦ 'ਚ ਇਹਨਾਂ ਦਾ ਵਿਆਹ ਸਲਾਮਤੀ ਨਾਲ ਹੋ ਗਿਆ, ਬਾਅਦ 'ਚ ਉਹਨਾਂ ਨੇ ਮਾਰਤੀ।
ਹੂੰ। ਹੂੰ।
ਤੇ ਸਰ ਜੀ ਉਹ ਸਾਨੂੰ ਫੋਨ ਕੀਤਾ ਚਾਰ ਕੁ ਵਜੇ ਤੇ ਸਾਢੇ ਚਾਰ ਪੌਣੇ ਪੰਜ ਅਸੀਂ ਪਹੁੰਚੇ ਆ, ਤੇ ਪੰਜ ਕੁ ਵਜੇ ਅਸੀਂ ਸਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਉਹ ਵੀ ਆ ਗਏ ਸਰ। ਤੇ ਮੌਕੇ ਤੇ ਉਹਦੇ ਮੁੰਡੇ ਸੀ ਦੋ ਤੇ ਅੰਬਾ ਵੀ ਉੱਥੇ ਸੀ, ਉਹਦੀ ਘਰ ਦੀ ਸੀ, ਤੇ ਮੰਜੇ ਤੇ ਲੰਮੇ ਪਾਈ ਸੀ ਆ ਕੁੜੀ। ਸਾਨੂੰ ਆਂਦੇ ਸਰ ਵੀ ਇਹ ਰਸੋਈ 'ਚ ਡਿੱਗ ਕੇ ਮਰ ਗਈ ਆ। ਤੇ ਅਸੀਂ ਸਰ ਧੌਣ ਤੇ ਦਾਗ ਵੇਖਿਆ, ਤੇ ਅਸੀਂ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ, ਉਹ ਆਏ ਤੇ ਪੋਸਟਮਾਰਟਮ ਹੋਇਆ ਸਰ। ਹਾਂਜੀ।
ਤਾਂ ਹੁਣ ਇਹਦੇ ਵਿੱਚ ਕਿਸੇ ਦੀ ਅਰੈਸਟ ਹੋਈ ਹੈ ਜੀ?
ਅਰੈਸਟ ਇੱਕ ਜਣੇ ਦੀ ਹੋਈ ਸਰ।
ਹੂੰ। ਤਾਂ ਤੁਹਾਡੀ ਕੀ ਮੰਗ ਹੈ, ਕੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਕਾਰਵਾਈ ਇਹੋ ਮੰਗਦੇ ਹਾਂ ਵੀ ਸਾਡੀ ਕੁੜੀ ਨੂੰ ਇਨਸਾਫ ਮਿਲੇ, ਕੱਲ ਨੂੰ ਹੋਰ ਕਿਸੇ ਦੀ ਧੀ ਭੈਣਾਂ ਨਾਲ ਸਾਰਾ ਇਹ ਕੰਮ ਹੋਏ। ਅਸੀਂ ਤੇ ਗਰੀਬ ਬੰਦੇ ਹਾਂ, ਕਿਰਾਏ ਤੇ ਰਹਿੰਦੇ ਹਾਂ ਸਰ, ਅਸੀਂ ਕੀ ਕਰ ਸਕਦੇ ਹਾਂ?
ਤੇ ਮੁੰਡੇ ਦੇ ਨਾਲ ਕੋਈ ਗੱਲਬਾਤ ਹੋਈ ਹੈ ਬਾਹਰ ਜਿਹੜਾ ਗਿਆ ਦੁਬਈ?
ਨਹੀਂ ਸਰ, ਸਾਡੇ ਨਾਲ ਤਾਂ ਕਦੀ ਉਹਦੀ ਗੱਲ ਹੀ ਨਹੀਂ ਹੋਈ। ਬਾਕੀ ਅਸੀਂ ਤਾਂ ਇਨਸਾਫ ਸਰ ਮੰਗਦੇ ਹਾਂ।
ਹੁਣ ਅੱਜ ਪਹੁੰਚਿਆ ਇੱਥੇ ਕਿ ਨਹੀਂ ਅੰਮ੍ਰਿਤਸਰ?
ਨਹੀਂ ਸਰ, ਉਹ ਅਜੇ ਤੱਕ ਨਹੀਂ ਜਿਆ।
ਹੂੰ।
ਤਾਂ ਪਰਿਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਨਾਲ?
ਸਰ, ਅਜੇ ਤੱਕ ਤੁਹਾਨੂੰ ਕੋਈ ਸਮਝ ਨਹੀਂ ਲੱਗਣ ਦੀ।
ਹੂੰ।
ਲਾਸ਼ ਸਾਡੇ ਤੇ ਕੋਲ ਆ, ਅਸੀਂ ਕੀ ਕਰ ਸਕਦੇ ਸਰ?
ਦੂਜੇ ਪਾਸੇ ਘਟਨਾਕ੍ਰਮ ਤੋਂ ਬਾਅਦ ਥਾਣਾ ਕੰਬੋਹ ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਹੈ ਅਤੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਪੁਲਿਸ ਮੁਤਾਬਕ ਮ੍ਰਿਤਕ ਰਾਜਵਿੰਦਰ ਕੌਰ ਦਾ ਆਪਣੇ ਸਹੁਰੇ ਦੇ ਨਾਲ ਝਗੜਾ ਚੱਲਦਾ ਸੀ, ਜਿਸ ਤੋਂ ਬਾਅਦ ਸਹੁਰੇ ਅੰਬਾ ਨੇ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਉਹਨਾਂ ਦੱਸਿਆ ਕਿ ਬੀਤੀ ਦੇਰ ਰਾਤ ਇਸ ਪੂਰੇ ਘਟਨਾਕ੍ਰਮ ਦੀ ਸੂਚਨਾ ਮ੍ਰਿਤਕਾ ਰਾਜਵਿੰਦਰ ਕੌਰ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਇਸ ਮਾਮਲੇ 'ਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਜਿਹੜੀ ਨੌਜਵਾਨ ਕੁੜੀ ਦਾ ਕਤਲ ਕਰ ਦਿੱਤਾ ਗਿਆ, ਕਾਰਨ ਕੀ ਰਿਹਾ ਜੀ ਤੇ ਕਿਹਦੇ ਵੱਲੋਂ ਕੀਤਾ ਗਿਆ ਜੀ ਇਹ?
ਇਹਨਾਂ ਦਾ ਨਾ ਆਪਸ ਵਿੱਚ ਪਰਿਵਾਰ 'ਚ ਲੜਾਈ ਝਗੜਾ ਚੱਲਦਾ ਸੀ। ਸਹੁਰੇ ਨਾਲ ਜ਼ਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਤੇ ਜਿਹੜਾ ਇਹਦਾ ਘਰ ਵਾਲਾ ਆ, ਅਹ ਰਾਜਿੰਦਰ ਕੌਰ ਦਾ ਪਤੀ ਅਹ ਗੋਰਾ, ਉਹ ਦੁਬਈ ਰਹਿੰਦਾ। ਸਹੁਰੇ ਨਾਲ ਨਹੀਂ ਬਣਦੀ ਨਹੀਂ, ਇਹਨਾਂ ਲਵ ਮੈਰਿਜ ਕਰਾਈ ਸੀ, ਇਹਨਾਂ ਦੀ ਅਣਬਣ ਰਹਿੰਦੀ ਸੀ ਤੇ ਜਿਹੜੀ ਗੱਲ ਸਾਨੂੰ ਸਾਹਮ- ਸਾਹਮਣੇ ਆਈ ਆ ਕਿ ਸਹੁਰੇ ਨੇ ਗਲ ਘੁੱਟ ਕੇ ਮਾਰਤਾ ਜੀ ਉਹਨੂੰ। ਉਹਦਾ
ਤੇ ਸਰ, ਮੁੰਡੇ ਦਾ ਵਿਆਹ ਕਦੋਂ ਦਾ ਹੋਇਆ ਜੀ ਕੁੜੀ ਦਾ?
ਅੱਠ ਮਹੀਨੇ ਪਹਿਲਾਂ।
ਤੇ ਕੀ ਨਾਮ ਕੁੜੀ ਦਾ?
ਰਾਜਵਿੰਦਰ ਕੌਰ।
ਤਾਂ ਕਿੱਥੋਂ ਦੀ ਰਹਿਣ ਵਾਲੀ ਸਰ ਇਹ?
ਇਹ ਪੰਡੋਰੀ ਕਿਰਾਏ ਤੇ ਰਹਿੰਦੇ ਆ ਜੀ। ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਕਿ ਅਸੀਂ ਕਿਰਾਏ ਤੇ ਰਹਿੰਦੇ ਆ ਤੇ ਪੰਡੋਰੀ ਵਿੱਚ ਹੀ ਵਿਆਹ ਹੋਇਆ ਜੀ।
ਤਾਂ ਮਾਰਿਆ ਕਿੱਦਾਂ ਗਿਆ ਜੀ ਇਹਦੇ ਵੱਲੋਂ?
ਸਹੁਰੇ ਵੱਲੋਂ ਗਲ ਘੁੱਟ ਕੇ ਮਾਰਿਆ ਗਿਆ ਜੀ।
ਤਾਂ ਗ੍ਰਿਫਤਾਰੀ ਪਾਈ ਗਈ ਜੀ ਇਹਦੇ ਵਿੱਚ?
ਸਹੁਰਾ ਗ੍ਰਿਫਤਾਰ ਹੈ ਜੀ। ਰਾਤ ਦਾ ਸਹੁਰਾ ਅਹ, ਅਸੀਂ ਸਵੇਰੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਜੀ। ਕਾਰਵਾਈ ਚੱਲ ਰਹੀ ਹੈ ਜੀ। ਐਸਐਚਓ ਸਾਹਿਬ ਖੁਦ ਤਫਤੀਸ਼ ਕਰ ਰਹੇ ਨੇ। ਜਿਹੜੀ ਤਫਤੀਸ਼ ਜੋ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਹਾਲਾਂਕਿ ਸਹੁਰੇ ਵੱਲੋਂ ਨੂੰਹ ਦਾ ਕਤਲ ਕਰਨ ਤੋਂ ਬਾਅਦ ਇਸ ਦੀ ਜਾਣਕਾਰੀ ਖੁਦ ਹੀ ਕੁੜੀ ਦੇ ਪਰਿਵਾਰ ਨੂੰ ਦਿੱਤੀ ਗਈ। ਸਹੁਰੇ ਨੇ ਇਹ ਕਹਿ ਦਿੱਤਾ ਕਿ ਉਹਨਾਂ ਦੀ ਲੜਕੀ ਰਾਜਵਿੰਦਰ ਕੌਰ ਦੀ ਰਸੋਈ 'ਚ ਡਿੱਗ ਜਾਣ ਕਾਰਨ ਮੌਤ ਹੋ ਗਈ, ਜਿਸ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਕੁੜੀ ਦੇ ਗਰਦਨ ਉੱਪਰ ਨਿਸ਼ਾਨ ਪਏ ਹੋਏ ਨੇ। ਇਸ ਪਰਿਵਾਰ ਨੂੰ ਉਸ ਤੇ ਕਤਲ ਦਾ ਸ਼ੱਕ ਹੋਇਆ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਇਸ ਪੂਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮ੍ਰਿਤਕਾ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਹੈ ਅਤੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ, ਜਦਕਿ ਪੁਲਿਸ ਵੱਲੋਂ ਮ੍ਰਿਤਕਾ ਦੇ ਸਹੁਰੇ ਖਿਲਾਫ ਕੇਸ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.